ਸਬ ਡਿਵੀਜ਼ਨ GURUHARSAHAI ਦੇ ਡੀਐਸਪੀ ਅਤੁਲ ਸੋਨੀ ਨੇ ਹਲਕੇ ਦੇ ਪਿੰਡਾਂ ਵਿੱਚ ਪੈਂਡਿੰਗ ਪਏ ਕੰਮ ਕਰਵਾਉਣ ਲਈ ਜ਼ਿੰਮੇਵਾਰਾਂ ਨੂੰ ਦਿੱਤਾ ਸੱਦਾ ਪੱਤਰ। ਵੱਖ-ਵੱਖ ਪਿੰਡਾਂ ਦੇ ਕਿਸਾਨ ਜਥੇਬੰਦੀਆਂ ਨੂੰ ਦਫ਼ਤਰ ਵਿੱਚ ਬੁਲਾ ਕੇ ਪਿੰਡਾਂ ਦੇ ਕੰਮਾਂ ਸੰਬੰਧੀ ਕੀਤੀ ਵਿਚਾਰ ਚਰਚਾ। ਸਬ ਡਿਵੀਜ਼ਨ GURUHARSAHAI ਦੇ ਡੀਐਸਪੀ ਅਤੁਲ ਸੋਨੀ ਵੱਲੋਂ ਹਲਕਾ GURUHARSAHAI ਦੇ ਵੱਖ-ਵੱਖ ਪਿੰਡਾਂ ਦੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਆਪਣੇ ਦਫ਼ਤਰ ਵਿਖੇ ਬੁਲਾ ਕੇ ਉਹਨਾਂ ਤੋਂ ਪੁੱਛਿਆ ਕਿ ਉਹਨਾਂ ਦੇ ਪਿੰਡਾਂ ਦੇ ਵਿੱਚ ਕਿਸੇ ਦੇ ਕੋਈ ਕੰਮ ਪੈਂਡਿੰਗ ਹਨ ਤਾਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕਰਵਾਇਆ ਜਾਵੇ। ਉਹਨਾਂ ਨੇ ਕਿਹਾ ਕਿ ਕਿਸੇ ਦਾ ਵੀ ਕੰਮ ਪੈਂਡਿੰਗ ਨਹੀਂ ਰੱਖਿਆ ਜਾਵੇਗਾ ਅਤੇ ਉਹਨਾਂ ਦਾ ਕੰਮ ਪਹਿਲ ਦੇ ਆਧਾਰ ਤੇ ਕਰਵਾਇਆ ਜਾਏਗਾ। ਇਸ ਮੌਕੇ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਜਾਣਕਾਰੀ ਸਾਂਝਾ ਕਰਦੇ ਹੋਏ ਦੱਸਿਆ ਕਿ ਸਬ ਡਿਵੀਜ਼ਨ GURUHARSAHAI ਨੂੰ ਸਭ ਤੋਂ ਵਧੀਆ ਇਮਾਨਦਾਰ ਜੋ ਪੰਜਾਬ ਸਰਕਾਰ ਨੇ ਡੀਐਸਪੀ ਵਜੋਂ ਨਿਯੁਕਤ ਕੀਤਾ ਹੈ, ਉਹਨਾਂ ਦੇ ਕੰਮਕਾਰ ਕਰਨ ਦਾ ਤਰੀਕਾ ਵੀ ਸਭ ਤੋਂ ਅਲੱਗ ਹੈ ਅਤੇ ਉਹਨਾਂ ਦੇ ਦਫ਼ਤਰ ਵਿੱਚ ਆਉਣ ਵਾਲੇ ਹਰੇਕ ਵਿਅਕਤੀ ਨੂੰ ਪੂਰਾ ਮਾਨ ਸਨਮਾਨ ਦਿੱਤਾ ਜਾਂਦਾ ਹੈ। ਕਿਸਾਨ ਆਗੂਆਂ ਨੇ ਕਿਹਾ ਕਿ ਡੀਐਸਪੀ ਅਤੁਲ ਸੋਨੀ ਨੇ ਆਪ ਮੁਹਾਰੇ ਸਾਨੂੰ ਇੱਥੇ ਦਫ਼ਤਰ ਵਿੱਚ ਬੁਲਾਇਆ ਸੀ ਅਤੇ ਪਿੰਡਾਂ ਦੇ ਵਿੱਚ ਕਿਸੇ ਦਾ ਕੋਈ ਕੰਮ ਪੈਂਡਿੰਗ ਪਿਆ ਹੈ ਤਾਂ ਉਹ ਦਫ਼ਤਰ ਵਿੱਚ ਆ ਕੇ ਮੇਰੇ ਤੋਂ ਕੰਮਕਾਜ ਕਰਵਾ ਸਕਦੇ ਹਨ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਮੁਖ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਪ੍ਰਧਾਨ। ਅੱਜ ਜੋ ਕਿ ਅਸੀਂ ਡੀਐਸਪੀ ਦਫ਼ਤਰ GURUHARSAHAI ਉੱਥੇ ਅੱਜ ਖੜ੍ਹੇ ਹਾਂ, ਜੋ ਕਿ ਸਾਡੇ ਮਾਣਯੋਗ ਡੀਐਸਪੀ ਸਾਹਿਬ ਨੇ ਹਰੇਕ ਜਥੇਬੰਦੀ ਨੂੰ, ਜਿੰਨੀਆਂ GURUHARSAHAI ਜਾਂ ਫਿਰੋਜ਼ਪੁਰ ਦੇ ਵਿੱਚ ਨੇ ਰਿਲੇਟਡ ਨੇ ਜਥੇਬੰਦੀਆਂ GURUHARSAHAI block ਦੇ ਵਿੱਚ, ਉਨੀਆਂ ਜਥੇਬੰਦੀ ਨੂੰ ਸੱਦ ਕੇ ਤੇ ਇੱਕ ਵਾਰੀ ਇਹ ਪੁੱਛਿਆ ਵੀ ਕਿਸੇ ਦਾ ਕੋਈ ਪੈਂਡਿੰਗ ਕੰਮ ਤਾਂ ਨਹੀਂ ਪਿਆ। ਪਰ ਜੋ ਕਿ ਬੜੀ ਵਧੀਆ ਤੇ ਸੁਚੱਜੀ ਖੁਸ਼ੀ ਹੈ, ਜਿਹਦੇ ਵਿੱਚ ਡੀਐਸਪੀ ਸਾਹਿਬ ਨੇ ਖੁਦ ਸਾਨੂੰ ਲੋਕਾਂ ਨੂੰ ਸੱਦ ਕੇ ਇੱਥੇ ਇੱਕ ਸੀਜ਼ਨ ਦਾ ਕੰਮ ਵੀ ਚੱਲ ਰਿਹਾ ਸੀ, ਇੱਕ ਗਰਮੀ ਵੀ ਬਹੁਤ ਸੀ, ਪਰ ਸੀਜ਼ਨ ਦੇ ਕੰਮ ਵਿੱਚ ਚੱਲਦਿਆਂ ਹੋਇਆਂ ਸਾਨੂੰ ਡੀਐਸਪੀ ਨੇ ਇੱਥੇ ਬੁਲਾ ਕੇ ਵੀ ਜਿਹੜਾ ਕਿਸੇ ਦਾ ਕੋਈ ਮਸਲਾ ਰਹਿੰਦਾ ਹੈ, ਉਹ ਮੈਨੂੰ ਦੱਸੋ। ਪਰ ਪਰਮਾਤਮਾ ਡੀਐਸਪੀ ਸਾਹਿਬ ਨੂੰ ਦਿਨ ਦੁੱਗਣੀ ਰਾਤ ਚੁੱਗਣੀ ਤਰੱਕੀਆਂ ਬਖਸ਼ੇ, ਜੋ ਕਿ ਇਹੋ ਜਿਹੇ ਅਫਸਰ ਸਾਹਿਬਾਨ ਜੋ ਕਿ ਸਾਡੇ ਹੱਕਾਂ ਵਿੱਚ, ਲੋਕਾਂ ਦੇ ਹਿੱਤਾਂ ਵਿੱਚ ਤੇ ਨਸ਼ੇ ਨੂੰ ਮੁਕਤ ਕਰਾਉਣ ਵਾਸਤੇ, ਪੰਜਾਬ ਨੂੰ ਬਚਾਉਣ ਵਾਸਤੇ ਸਾਡੇ ਨਾਲ ਮੋਢਾ ਨਾਲ ਮੋਢਾ ਲਾ ਕੇ ਤੁਰੇ ਖੜ੍ਹੇ ਨੇ, ਨਾਲ ਸੈਮੀਨਾਰ ਜਿਹੜੇ ਪਿੰਡਾਂ ਵਿੱਚ ਲਾ ਰਹੇ ਨੇ। ਬਹੁਤ ਧੰਨਵਾਦ ਆ ਡੀਐਸਪੀ ਸਾਹਿਬ ਦਾ, ਨਾਲ ਪੁਲਿਸ ਪ੍ਰਸ਼ਾਸਨ ਦਾ। ਪੁਲਿਸ ਪ੍ਰਸ਼ਾਸਨ ਦਾ ਬਹੁਤ ਚੰਗੀ ਤੇ ਬਹੁਤ ਵਧੀਆ ਗੱਲ ਏ, ਜੋ ਕਿ ਪੁਲਿਸ ਪ੍ਰਸ਼ਾਸਨ ਅੱਜ ਆਪਦੇ ਮੋਢਿਆਂ ਤੇ ਨਸ਼ੇ ਦਾ ਭਾਰ ਚੱਕ ਕੇ ਨਸ਼ੇ ਨੂੰ ਪੰਜਾਬ ਨੂੰ ਮੁਕਤ ਬਣਾਉਣ ਵਾਸਤੇ ਸੈਮੀਨਾਰ ਪਿੰਡਾਂ ਪਿੰਡਾਂ 'ਚ ਜਾ ਕੇ ਲਾ ਰਹੇ ਨੇ। ਉਵੇਂ ਸਾਡਾ ਐਸਐਸਪੀ ਸਾਹਿਬ ਜਿਹੜੇ ਉਹ ਵੀ ਉਹੀ ਕੰਮ ਕਰ ਰਹੇ ਨੇ ਤੇ ਨਾਲ ਕੁਝ ਵੀਡੀਓ ਜਾਂ ਕੁਝ ਇੱਕ ਫਿਲਮ ਵਿਖਾ ਰਹੇ ਨੇ। ਅਸੀਂ ਬਹੁਤ ਧੰਨਵਾਦ ਹਾਂ ਐਸਐਸਪੀ ਸਾਹਿਬ ਦਾ, ਨਾਲ ਡੀਐਸਪੀ ਸਾਹਿਬ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਤੁਲ ਸੋਨੀ ਜੀ ਡੀਐਸਪੀ ਸਾਹਿਬ ਨੇ ਸਾਨੂੰ ਸਪੈਸ਼ਲ ਇੱਥੇ ਬੁਲਾਇਆ ਸੀਗਾ ਕਿ ਤੁਹਾਡੇ ਜੋ ਵੀ ਕੋਈ ਪੈਂਡਿੰਗ ਕੰਮ ਰਹਿੰਦੇ ਆ, ਉਹਦੇ ਬਾਬਤ ਆਣ ਕੇ ਤੁਸੀਂ ਜਾਣਕਾਰੀ ਦਿਓ, ਤੁਹਾਡੇ ਕੰਮ ਤੁਰੰਤ ਕਰਾਂਗੇ। ਤੇ ਬਹੁਤ ਵਧੀਆ ਸਾਡੇ ਸੁਹਾਵੇ ਮਾਹੌਲ ਵਿੱਚ ਇਹਨਾਂ ਨਾਲ ਮੀਟਿੰਗ ਹੋਈ ਤੇ ਅਸੀਂ ਜਿਹੜੇ ਵੀ ਸਾਡੀਆਂ ਕੋਈ ਦੁੱਖ ਤਕਲੀਫਾਂ ਸੀ ਜਾਂ ਪੈਂਡਿੰਗ ਕੰਮ ਸੀਗੇ, ਪਰਚੇ ਸੀਗੇ, ਉਹਦੇ ਬਾਬਤ ਜਾਣਕਾਰੀ ਦਿੱਤੀ। ਫਿਰ ਸਾਨੂੰ ਇਹਨਾਂ ਨੇ ਕਿਹਾ ਵੀ ਜਿਹੜਾ ਨਸ਼ੇ ਦੇ ਤੁਸੀਂ ਖਬਰਾਂ ਵੀ ਲਵਾਈਆਂ ਸੀਗੀਆਂ ਵੀ ਨਸ਼ੇ ਦੇ ਬਹੁਤ ਪ੍ਰਕੋਪ ਚੱਲ ਰਿਹਾ ਹੈ ਤੇ ਉਸ ਬਾਬਤ ਜਾਣਕਾਰੀ ਦਿਓ। ਉਹ ਅਸੀਂ ਇਹਨਾਂ ਨੂੰ ਦੱਸਿਆ ਕਿ ਪਿੰਡਾਂ 'ਚ ਨਸ਼ਾ ਵਾਕਈ ਚੱਲ ਰਿਹਾ ਜੀ ਤੇ ਉਹਦੇ ਵਾਸਤੇ ਤੁਸੀਂ ਕੋਈ ਸਪੈਸ਼ਲ ਫੋਰਸ ਜਾਂ ਇਹਨੂੰ ਰੋਕਣ ਦਾ ਕੋਈ ਇੰਤਜ਼ਾਮ ਕਰਿਆ ਜਾਵੇ। ਤੇ ਇਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਵੀ ਆਪਣਾ ਪੂਰਾ ਸਹਿਯੋਗ ਦਿਓ ਤੇ ਅਸੀਂ ਤੁਹਾਡੇ ਨਾਲ ਰਹਾਂਗੇ। ਜਿੱਥੇ ਵੀ ਕਿਤੇ ਤੁਹਾਨੂੰ ਕੋਈ ਸ਼ੱਕ ਪੈਂਦਾ ਹੈ, ਤੁਹਾਡਾ ਨਾਂ ਗੁਪਤ ਰੱਖਿਆ ਜਾਏਗਾ ਤੇ ਤੁਸੀਂ ਨਸ਼ੇ ਵਾਲਿਆਂ ਨੂੰ ਫੜਾਓ। ਤੇ ਅਸੀਂ ਬਹੁਤ ਬਹੁਤ ਇਹਨਾਂ ਅਤੁਲ ਸੋਨੀ ਜੀ ਦਾ, ਡੀਐਸਪੀ ਸਾਹਿਬ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਬੜੇ ਚੰਗੇ ਅਫਸਰ ਨੇ, ਸੁਚੱਜੇ ਸੁਭਾਅ ਨਾਲ ਇਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ। ਅਸੀਂ ਇਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜ਼ਿਲ੍ਹਾ ਫਿਰੋਜ਼ਪੁਰ ਦਾ ਜੀ। ਅੱਜ ਗੁਰੂ ਸਾਹਿਬ ਦੇ ਡਿਪਟੀ ਸਾਹਿਬ ਜੋ ਨੇ ਅਤੁਲ ਸੋਨੀ ਸਾਹਿਬ, ਉਹਨਾਂ ਨੇ ਸਾਨੂੰ ਜਥੇਬੰਦੀ ਤੌਰ ਤੇ ਡੈਪੂਟੇਸ਼ਨ ਨੂੰ ਬੁਲਾਇਆ ਸੀ। ਅਸੀਂ ਉਹਨਾਂ ਨੂੰ ਮਿਲੇ ਹਾਂ। ਬੜੇ ਚੰਗੇ ਮਾਹੌਲ 'ਚ ਸਾਡੀ ਉਹਨਾਂ ਦੇ ਨਾਲ ਜਿਹੜੀ ਆ ਅੱਜ ਦੀ ਮਿਲਣੀ ਹੋਈ ਆ, ਤਾਂ ਉਹਨਾਂ ਨੇ ਬੜੇ ਚੰਗੇ ਢੰਗ ਨਾਲ ਸਾਡੇ ਕੋਲੋਂ ਜਾਣਕਾਰੀ ਲਈ ਵੀ ਕੋਈ ਵੀ ਤੁਹਾਡਾ ਕੇਸ ਜਾਂ ਕੋਈ ਸਾਡੇ ਮਦਦ ਦੀ ਜ਼ਰੂਰਤ ਹੈ ਤਾਂ ਉਹ ਸਾਨੂੰ ਦੱਸੋ। ਪਰ ਅਸੀਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਸਾਨੂੰ ਸੱਦਿਆ ਤੇ ਸਾਡਾ ਇਹਨਾਂ ਨੇ ਸਪੈਸ਼ਲ ਜਿਹੜਾ ਹੈ ਦੁੱਖ ਸੁੱਖ ਪੁੱਛਿਆ, ਉਹਦੇ ਵਾਸਤੇ ਅਸੀਂ ਅਤੁਲ ਸੋਨੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਵੀ ਅੱਗੇ ਤਰ੍ਹਾਂ ਇਸੇ ਤਰ੍ਹਾਂ ਹੀ ਸਾਡੇ ਜਥੇਬੰਦੀਆਂ ਦੇ ਨਾਲ ਇਹ ਸਹਿਯੋਗ ਕਰਦੇ ਰਹਿਣਗੇ।
ਬਹੁਤ welcome ਜੀ। ਸਾਡੇ ਤੁਸੀਂ ਇੱਕ ਛੋਟੇ ਜਿਹੇ ਸੱਦੇ ਤੇ ਸਾਰੇ ਇਕੱਠੇ ਹੋਏ ਹੈਗੇ ਹੋ। ਮੇਰੀ ਟੀਮ, ਐਸਐਚਓ ਸਾਹਿਬ, GURUHARSAHAI ਤੋਂ ਤੇ ਜਿਹੜੇ ਫਿਰੋਜ਼ਪੁਰ ਤੋਂ ਵੀ ਆਏ ਨੇ, ਸਾਰਿਆਂ ਦਾ welcome ਹੈਗਾ। ਖਾਸ ਕਰਕੇ ਤੁਹਾਡੇ ਸਾਰੇ ਭਰਾਵਾਂ ਦਾ ਵੀ, ਜਿਨ੍ਹਾਂ ਨੇ ਆਪਣਾ ਇੰਨਾ ਟਾਈਮ ਕੱਢ ਕੇ ਤੇ ਫਿਰ ਤੁਸੀਂ ਇੱਥੇ ਸਾਡੇ ਕੋਲ। ਸਾਡੀਆਂ ਦੋ ਗੱਲਾਂ ਜਿਹੜੀਆਂ ਹੈਗੀਆਂ, ਉਹ ਬਹੁਤ ਹੀ ਇੰਪੋਰਟੈਂਟ ਗੱਲਾਂ ਨੇ ਜਿਹੜੀਆਂ ਮੈਂ ਤੁਹਾਨੂੰ ਕਰਨਾ ਚਾਹੁੰਦਾ ਹੈਗਾ ਵੀ ਆਪਣੀ ਇੱਕ ਫੈਮਿਲੀ ਦੇ ਹਿਸਾਬ ਨਾਲ ਅਸੀਂ ਚੱਲ ਰਹੇ ਹੈਗੇ ਹਾਂ। ਛੋਟੇ ਛੋਟੇ ਅਸੀਂ ਗੈਟ ਟੂਗੇਦਰ ਕਰ ਰਹੇ ਹੈਗੇ ਹਾਂ, ਸਿਰਫ ਉਹਦੇ 'ਚ ਇਹੀ ਦੱਸਣ ਵਾਸਤੇ ਵੀ ਅੱਜ ਜਿਹੜਾ ਯੂਥ ਹੈਗਾ, ਇਹੀ ਨਹੀਂ ਪਤਾ ਲੱਗ ਰਿਹਾ ਉਹ ਜਾ ਕਿਸ ਪਾਸੇ ਰਿਹਾ ਹੈਗਾ। ਮੇਨ ਬਾਰਡਰ ਏਰੀਆ ਹੋਣ ਕਰਕੇ ਜਿੰਨਾ ਉਰੇ ਨਸ਼ੇ ਦਾ ਚੱਲ ਰਿਹਾ ਹੈਗਾ ਤੇ ਉਹਦੇ ਵਿੱਚ ਉਹ ਹੁਣ ਟਾਈਮ ਆ ਗਿਆ ਜਿਹਦੇ ਵਿੱਚ ਹੁਣ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ ਹੈਗਾ। ਜਿਸ ਤਰ੍ਹਾਂ ਪਹਿਲੇ ਟੈਰਰਿਜ਼ਮ ਦਾ ਟਾਈਮ ਸੀਗਾ ਤਾਂ ਉਹਦੇ ਵਿੱਚ ਜਿਸ ਵੇਲੇ ਪੁਲਿਸ ਨੇ ਕੰਮ ਕੀਤਾ ਹੈਗਾ, ਉੱਪਰ ਥੱਲੇ ਸਾਰਾ ਭੱਜ ਦੌੜ ਵੀ ਕੀਤਾ ਹੈਗਾ, ਨਹੀਂ ਜਦ ਤੱਕ ਉਹਨਾਂ ਨੂੰ ਮਿਲੀ ਕਾਮਯਾਬੀ, ਉਹਨਾਂ ਨੇ ਫਿਰ ਜਦ ਪਬਲਿਕ ਦਾ ਜਦ ਸਾਥ ਮਿਲਿਆ ਗਿਆ, ਫਿਰ ਉਸ ਤੋਂ ਬਾਅਦ ਸਾਲ ਸਵਾ ਸਾਲ ਦੇ ਵਿੱਚ ਉਹ ਸਾਰਾ ਖਤਮ ਹੋ ਗਿਆ। ਹੁਣ ਤੁਸੀਂ ਦੇਖ ਹੀ ਰਹੇ ਹੋਵੋਗੇ, ਉਹੋ ਜਿਹੀ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ ਹੈ, ਜਿਵੇਂ ਪਹਿਲੇ ਟੈਰਰਿਜ਼ਮ ਦੇ ਵਿੱਚ ਆ ਰਹੀ ਸੀਗੀ।
ਜਾਂ ਕੋਈ ਥ੍ਰੈਟ ਆ ਰਹੀ ਸੀ ਜਾਂ ਕੋਈ ਇਹੋ ਜਿਹਾ ਸੀਗਾ ਜਿਹਦੇ ਵਿੱਚ ਨਸ਼ਾ ਜਿਹੜਾ ਸੀਗਾ ਉਹ ਚੱਲ ਰਿਹਾ ਸੀਗਾ। ਸੇਮ ਇਸੇ ਤਰੀਕੇ ਦੇ ਨਾਲ ਪੁਲਿਸ ਨੇ ਪੂਰਾ ਜ਼ੋਰ ਲਾਇਆ ਹੋਇਆ ਹੈਗਾ, ਦਿਨ ਰਾਤ ਇੱਕ ਕੀਤਾ ਹੋਇਆ ਹੈਗਾ। ਹਰ ਬੰਦਾ, ਹਰ ਅਫਸਰ ਆਪਣੀ ਆਪਣੀ ਚੀਜ਼ਾਂ ਸੋਚਦਾ ਹੈਗਾ ਵੀ ਮੈਂ ਇਹਦੇ ਵਿੱਚ ਕਿਹੜਾ ਚੰਗਾ ਕੰਮ ਕਰ ਸਕਦਾ, ਮੈਂ ਹੋਰ ਕਿਵੇਂ ਕਰਾਂ। ਉਹ ਤਦ ਹੀ ਤੁਹਾਡਾ ਬਣਨਾ ਹੈਗਾ ਜਿਸ ਵੇਲੇ ਪਬਲਿਕ ਨੇ ਸਾਥ ਦੇਣਾ ਹੈਗਾ, ਪਬਲਿਕ ਸਾਡੇ ਨਾਲ ਚੱਲੇਗੀ। ਤੁਹਾਡੇ ਕੋਲ, ਤੁਹਾਡੇ ਸੁਸਾਇਟੀ ਦੇ ਵਿੱਚ, ਤੁਹਾਡੇ ਮੁਹੱਲਿਆਂ ਦੇ ਵਿੱਚ, ਤੁਹਾਡੇ ਪਿੰਡਾਂ ਦੇ ਵਿੱਚ ਇਹ ਸੇਮ ਬੰਦੇ ਉਹੀ ਰਹਿੰਦੇ ਨੇ ਜਿਨ੍ਹਾਂ ਨੇ ਇਹੀ ਡਰੱਗਸ ਲੈਣੇ ਨੇ। ਉਸ ਤੋਂ ਬਾਅਦ ਉਹ ਨਿਸ਼ਾਨਾ ਵੀ ਉਹਨਾਂ ਨੇ ਤੁਹਾਨੂੰ ਹੀ ਬਣਾਉਣਾ ਹੈਗਾ। ਕਿਰਪਾ ਕਰਕੇ ਸਪੈਸ਼ਲੀ ਅਸੀਂ ਤਾਂ ਹੀ ਇੱਕ ਇੱਕ ਛੋਟੀ ਛੋਟੀ ਅਸੀਂ 15 15, 20 20 ਜਾਂ 50 50 ਬੰਦਿਆਂ ਦਾ ਹੀ ਗਰੁੱਪ ਲੈਂਦੇ ਹੈਗੇ ਵੀ ਦੱਸਣ ਵਾਸਤੇ ਵੀ ਇਸ ਚੀਜ਼ ਨੂੰ ਠੱਲ ਤਾਂ ਹੀ ਪੈਣੀ ਹੈ ਜਿਸ ਵੇਲੇ ਤੁਸੀਂ ਸਾਨੂੰ ਇਨਫੋਰਮੇਸ਼ਨ ਦੇਣੀ ਸ਼ੁਰੂ ਕਰਨੀ ਹੈਗੀ ਹੈ। ਇਨਫੋਰਮੇਸ਼ਨ ਦੇ ਵਿੱਚ ਮੈਂ ਕਿਸੇ ਨੂੰ ਨਹੀਂ ਕਹਿੰਦਾ ਹੈਗਾ ਵੀ ਉਹ ਆ ਕੇ ਥਾਣੇ, ਚੌਕੀ ਜਾਂ ਕਿਸੇ ਪਾਸੇ ਆ ਕੇ ਕੋਈ ਮੇਰੇ ਦਫ਼ਤਰ 'ਚ ਆ ਕੇ ਦੱਸੇ। WhatsApp number ਚੱਲ ਰਿਹਾ ਹੈਗਾ, ਸਿਰਫ ਤੁਸੀਂ ਉਹਦਾ ਬੰਦੇ ਦਾ ਨਾਮ, ਪਿੰਡ ਦਾ ਨਾਮ ਤੇ ਉਹਦੇ ਬਾਪ ਦਾ ਨਾਮ ਲਿਖਣਾ ਹੈਗਾ। ਅਸੀਂ ਆਪੇ ਲੱਭ ਲੈਣਾ ਹੈਗਾ ਵੀ ਉਹ ਬੰਦਾ ਕਰਦਾ ਹੈ ਕਿ ਨਹੀਂ ਕਰਦਾ ਹੈ। ਕਈ ਵਾਰੀ ਬੰਦਾ ਖੁੰਦਾ ਹੀ ਪਰਚੀ 'ਚ ਲਿਖਾ ਦਿੰਦਾ ਹੈਗਾ ਵੀ ਨਹੀਂ ਜੀ, ਸਾਡਾ ਇਹਦੇ ਨਾਲ ਪ੍ਰੋਬਲਮ ਚੱਲਦੀ ਹੈਗੀ ਹੈ, ਵੀ ਇਹਦਾ ਨਾਂ ਲਿਖ ਦਈਏ। ਪਰ ਇੰਨੀ ਤੁਹਾਨੂੰ ਅਸੀਂ ਗਰੰਟੀ ਦਿੰਦੇ ਹਾਂ ਕਿ ਵੀ ਜਿਹੜਾ ਤੁਸੀਂ ਨਾਮ ਪਾਓਗੇ ਉਹਨੂੰ ਕੁਐਸਚਨ ਮਾਰਕ ਨਹੀਂ ਰਹਿਣ ਦਿੱਤਾ ਜਾਏਗਾ, ਉਹਨੂੰ ਫੁੱਲ ਸਟਾਪ ਵੱਜੇਗਾ। ਜਾਂ ਤਾਂ ਉਹ ਕਰਦਾ ਹੈਗਾ ਤਾਂ ਜਾਂ ਉਹ ਨਹੀਂ ਕਰਦਾ ਹੈਗਾ। ਜੇ ਕਰਦਾ ਹੈਗਾ ਫਿਰ ਵੀ ਸਾਡਾ ਪੁਲਿਸ ਦਾ ਕਿਸੇ ਦਾ ਕੋਈ ਮੋਟਿਵ ਨਹੀਂ ਹੈ ਵੀ ਅਸੀਂ ਪਰਚਾ ਦਰਜ ਕਰਨਾ ਹੀ ਕਰਨਾ ਹੈਗਾ। ਹਮੇਸ਼ਾ ਅਸੀਂ ਇਹੀ ਸੋਚਦੇ ਵੀ ਅਗਰ ਇਹ ਬੰਦਾ ਕਰਦਾ ਹੈ, ਮਾਨਸਿਕ ਤੌਰ ਤੇ ਪਰੇਸ਼ਾਨ ਹੈਗਾ, ਇਹਨੂੰ ਪ੍ਰੋਬਲਮ ਕੀ ਆਈ ਹੈਗੀ ਹੈ, ਵੀ ਉਹਦਾ ਇਹੀ ਦੇਖੀਦਾ ਵੀ ਤੇ ਬੈਕਵਰਡ ਕੀ ਹੈਗਾ, ਤੇ ਉਹਨੂੰ ਜੇ ਕੋਸ਼ਿਸ਼ ਕਰੀਦੀ ਵੀ ਪਬਲਿਕ ਦੇ ਵਿੱਚ ਨਾਲ ਇਕੱਠਾ ਕਰਕੇ ਡਾਕਟਰ ਨੂੰ ਮਿਲਾ ਕੇ ਕਿਸੇ ਪਾਸੇ ਉਹਨੂੰ ਸਹੀ ਰਾਹ ਤੇ ਲੈ ਕੇ ਚੱਲੀਏ। ਬੜੇ ਵਧੀਆ ਤਰੀਕੇ ਨਾਲ ਬੜੇ ਵਧੀਆ ਸਿਸਟਮ ਨੇ। ਅਸੀਂ ਆਪ ਆਪਣੇ ਤੌਰ ਦੇ ਉੱਪਰ ਪੰਜਾਬ ਸਰਕਾਰ ਵੱਲੋਂ ਬਹੁਤ ਕੁਝ ਆ ਗਿਆ ਹੁਣ, ਜਿਹੜਾ ਸ਼ਾਇਦ ਤੁਹਾਡੇ ਵਾਲੇ ਪਾਸੇ ਪਹੁੰਚਦਾ ਵੀ ਨਹੀਂ ਹੈਗਾ। ਇਹ ਬੰਦੇ ਨੂੰ ਅਗਰ ਤੁਸੀਂ ਐਡਮਿਟ ਕਰਾਉਂਦੇ ਹੈਗੇ ਹੋ, ਉਹਦਾ ਖਰਚਾ ਵੀ ਕੋਈ ਨਹੀਂ ਹੈਗਾ। ਹੁਣ ਇਹੀ ਨਹੀਂ ਪਤਾ ਲੱਗਦਾ ਵੀ ਬੰਦੇ ਨੂੰ ਅਸੀਂ ਫੜ ਕੇ ਕਿੱਥੋਂ ਲਿਆਉਣਾ ਹੈਗਾ, ਉਹਨੂੰ ਅਸੀਂ ਪੇਸ਼ ਕਿੱਥੇ ਕਰਨਾ ਹੈਗਾ, ਉਸ ਤੋਂ ਬਾਅਦ ਅਸੀਂ ਉਹਨੂੰ ਐਡਮਿਟ ਕਿੱਥੇ ਕਰਾਉਣਾ ਹੈਗਾ। ਇਸ ਚੀਜ਼ ਦਾ ਅਗਰ ਤੁਹਾਨੂੰ ਚਾਹੀਦਾ ਹੈਗਾ ਤਾਂ ਸਾਡੇ ਭਾਵੇਂ ਪੁਲਿਸ ਅਫਸਰ ਨੂੰ ਜਿਹਨੂੰ ਮਰਜ਼ੀ ਤੁਸੀਂ ਪੁੱਛ ਲਓਗੇ, ਉਹ ਤੁਹਾਨੂੰ ਆਪੇ ਆਪ ਹੀ ਚੰਗੇ ਰਾਹ ਪਾ ਦੇਗਾ। ਸਾਨੂੰ ਜੇ ਘਰੇ ਜਾ ਕੇ ਵੀ ਬੰਦੇ ਨੂੰ ਲੈ ਕੇ ਆਉਣਾ ਪਏਗਾ, ਅਸੀਂ ਉਹ ਡੋਰ ਟੂ ਡੋਰ ਜਾਣ ਨੂੰ ਵੀ ਤਿਆਰ ਹੈਗੇ ਹਾਂ ਵੀ ਬੰਦੇ ਨੂੰ ਲੈ ਜਾਵਾਂਗੇ, ਪਤਾ ਲੱਗ ਜਾਏਗਾ ਵੀ ਉਹ ਪੀਂਦਾ, ਖਾਂਦਾ ਜਾਂ ਵੇਚਦਾ ਹੈਗਾ। ਉਸ ਹਿਸਾਬ ਦੇ ਨਾਲ ਸਭ ਤੋਂ ਮੇਨ ਕੋਸ਼ਿਸ਼ ਉਹੀ ਹੋਏਗੀ ਵੀ ਇਹਨੂੰ ਸਹੀ ਰਾਹ ਤੇ ਲੈ ਕੇ ਆਈਏ। ਸਹੀ ਰਾਹ ਤੇ ਤਾਂ ਹੀ ਉਹਨੇ ਆਉਣਾ ਹੈਗਾ ਜਿਸ ਵੇਲੇ ਉਹਦੀ ਪ੍ਰੋਬਲਮ ਦਾ ਪਤਾ ਲੱਗਣਾ ਵੀ ਇਹਨੂੰ ਪ੍ਰੋਬਲਮ ਕੀ ਹੈਗੀ ਹੈ। ਕੋਸ਼ਿਸ਼ ਸਾਡੀ ਇਹੀ ਰਹੇਗੀ ਵੀ ਅਸੀਂ ਸਭ ਤੋਂ ਪਹਿਲੇ ਉਹਨੂੰ ਜਿਹੜਾ ਸੁਸਾਇਟੀ ਦੇ ਵਿੱਚ ਅਗਰ ਉਹਨੂੰ ਐਕਸੈਪਟ ਕਰਦੇ ਹੈਗੇ ਆ ਵੀ ਇਹ ਉਹ ਕੰਮ ਦੁਬਾਰਾ ਨਹੀਂ ਕਰੇਗਾ ਜਾਂ ਉਹ ਸੁਧਰ ਜਾਂਦਾ ਜਾਂ ਉਹਨੂੰ ਦਵਾਈ ਦੇ ਨਾਲ ਹੀ ਸਰ ਜਾਂਦਾ ਹੈਗਾ ਤਾਂ ਸਭ ਤੋਂ ਬੈਸਟ ਹੈ। ਫਿਰ ਉਸ ਤੋਂ ਬਾਅਦ ਦੂਜਾ ਪ੍ਰੋਸੈਸ ਹੁੰਦਾ ਵੀ ਉਹ ਨਹੀਂ ਜੀ, ਇਹ ਸੁਧਰ ਨਹੀਂ ਰਿਹਾ ਹੈਗਾ, ਫਿਰ ਸਾਨੂੰ ਹੁੰਦਾ ਵੀ ਹੁਣ FIR lodge ਕਰਕੇ ਤੇ ਇਹਨੂੰ ਜੇਲ੍ਹ ਯਾਤਰਾ ਭੇਜੀਏ। ਪਰ ਸਾਡਾ ਮੋਟਿਵ ਬਿਲਕੁਲ ਇਹ ਨਹੀਂ ਹੈਗਾ ਵੀ ਇੱਕ ਬਿਮਾਰ ਬੰਦੇ ਨੂੰ ਅਗਰ ਅਸੀਂ ਇਹੀ ਸੋਚੀ ਜਾਵਾਂਗੇ ਵੀ ਇਹਨੇ ਠੀਕ ਨਹੀਂ ਹੋਣਾ ਹੈਗਾ, ਤੇ ਉਹ ਆਪਣੀ ਕਮਜ਼ੋਰੀ ਹੈਗੀ ਸਾਡੀ, ਉਹ ਉਸ ਬੰਦੇ ਦੀ ਕਮਜ਼ੋਰੀ ਨਹੀਂ ਹੈ, ਕਿਉਂਕਿ ਉਹ ਪਹਿਲੇ ਬਿਮਾਰ ਬੈਠਾ ਹੈਗਾ। ਕੋਸ਼ਿਸ਼ ਹਰ ਵਾਰੀ ਸਾਡੇ ਕੋਲ ਇਹੀ ਰਹਿੰਦੀ ਵੀ ਅਸੀਂ ਕੋਈ ਨਵਾਂ ਚੀਜ਼ ਕਰੀਏ, ਨਵੀਂ ਚੀਜ਼ ਕਰੀਏ, ਕਿਉਂਕਿ ਮੈਂ ਬਾਰਡਰ ਏਰੀਏ ਦੇ ਵਿੱਚ ਮੈਂ ਪਹਿਲੇ ਕਦੇ ਨੌਕਰੀ ਕੀਤੀ ਨਹੀਂ ਹੈਗੀ ਹੈ।
ਜਿੰਨੀ ਮੇਰੀ ਨੌਕਰੀ ਰਹੀ ਹੈ, ਹੁਣ 8 ਸਾਲ ਮੇਰੇ ਰਹਿ ਗਏ ਜਿਹੜੇ ਸਰਵਿਸ ਦੇ ਵਿੱਚ, ਸਿਰਫ ਜਿਹੜੀ ਮੈਂ ਨੌਕਰੀ ਕੀਤੀ ਹੈਗੀ ਆ ਮੋਹਾਲੀ, ਰੋਪੜ, ਫਤਿਹਗੜ੍ਹ ਸਾਹਿਬ, ਚੰਡੀਗੜ੍ਹ ਦੇ ਨਾਲ ਨਾਲ ਕੀਤੀ ਹੈਗੀ ਹੈ। ਇੱਥੇ ਜਿਸ ਵੇਲੇ ਮੇਰੀ ਪੋਸਟਿੰਗ ਹੋਈ, ਪੰਜ ਬੰਦੇ ਮੈਨੂੰ ਛੱਡਣ ਆਏ ਸੀ ਵੀ ਆਹ ਤੁਹਾਡਾ ਬਾਰਡਰ ਏਰੀਆ ਪੈਂਦਾ ਹੈ। ਉਹ 5 ਸਾਲਾਂ ਦੇ ਵਿੱਚ ਮੇਰਾ ਇੱਕ ਦਿਨ ਵੀ ਘਰੇ ਜਾਣ ਨੂੰ ਜੀ ਨਹੀਂ ਹੋਇਆ ਵੀ ਨਹੀਂ ਯਾਰ, ਇੱਥੋਂ ਛੱਡ ਕੇ ਤਾਂ ਹੁਣ ਸਾਨੂੰ 10 ਵਾਰੀ ਪੁੱਛ ਲੈਂਦੇ ਵੀ ਤੁਸੀਂ ਵਾਪਸ ਜਾਣਾ, ਤੁਸੀਂ ਵਾਪਸ ਜਾ ਸਕਦੇ ਹੋ। ਨਹੀਂ ਦਿਲ ਮੰਨਦਾ ਜਾਣ ਨੂੰ, ਇਸੀ ਵਾਸਤੇ ਨਹੀਂ ਮੰਨਦਾ ਵੀ ਚਲੋ ਇੰਨੀ ਪਬਲਿਕ ਹੈਗੀ, ਇਹਨਾਂ ਤੋਂ ਹੀ ਮੇਰਾ ਸਾਥ ਦੇਣਾ ਸ਼ੁਰੂ ਕੀਤਾ। ਅਸੀਂ ਕਿੰਨੇ ਬੰਦੇ ਜਿਹੜੇ ਹੈਗੇ ਆ, ਹੁਣ ਇਹਨਾਂ ਦੀ ਗਿਣਤੀ ਵੀ ਨਹੀਂ ਹੁਣ ਮੇਰੇ ਕੋਲ ਹੋਣੀ ਵੀ ਜਿਹੜੇ ਬੰਦੇ ਅਸੀਂ ਐਡਮਿਟ ਕਰਾ ਕੇ ਤੇ ਉਹਨਾਂ ਨੂੰ ਅਸੀਂ ਚੰਗੇ ਰਾਹ ਤੇ ਵੀ ਪਾਤਾ ਹੈਗਾ। ਕਈ ਇਹੋ ਜਿਹੇ ਬੱਚੇ ਵੀ ਹੈਗੇ ਜਿਹੜੇ ਇਸ ਕ੍ਰਾਈਮ ਤੋਂ ਵਿੱਚੋਂ ਨਿਕਲ ਕੇ, ਇਸ ਦਲਦਲ ਦੇ ਵਿੱਚੋਂ ਨਿਕਲ ਕੇ ਹੁਣ ਬਾਹਰ ਵੀ ਹੈਗੇ। ਮੁੰਡੇ ਕਈ ਜਿਹੜੇ ਸੀਗੇ ਉਹ ਕੈਨੇਡਾ ਵੀ ਗਏ ਹੋਏ ਆ, ਕੋਈ ਅਮਰੀਕਾ ਵੀ ਗਏ ਹੋਏ ਮੁੰਡੇ। ਦੁਆਵਾਂ ਦਿੰਦੇ ਨੇ ਉਹ, ਮਾਵਾਂ ਦੁਆਵਾਂ ਦਿੰਦੀਆਂ ਨੇ ਵੀ ਹਾਂ ਵੀ ਸਾਡੇ ਬੱਚਿਆਂ ਨੂੰ ਕੱਢ ਦਿੱਤਾ ਹੈਗਾ। ਕੋਸ਼ਿਸ਼ ਸਾਡੀ ਇਹੀ ਰਹਿੰਦੀ ਵੀ ਅਸੀਂ ਘਰ ਘਰ ਜਾ ਕੇ ਜਿਹੜੇ ਇਹੋ ਜਿਹੇ ਬੱਚੇ ਨੇ ਉਹਨਾਂ ਨੂੰ ਅਸੀਂ ਇਹੋ ਜਿਹੀ ਚੀਜ਼ਾਂ ਚੋਂ ਬਾਹਰ ਕੱਢ ਕੇ ਤੇ ਚੰਗੇ ਰਾਹ ਦੇ ਵਿੱਚ ਉਹਨੂੰ ਪਾ ਦਈਏ। ਮੇਰੇ ਕਹਿਣ ਦਾ ਮਤਲਬ ਇਹਦਾ ਇਹੀ ਹੈ ਵੀ ਇੱਥੇ ਦੀ ਪਬਲਿਕ ਦੇ ਵਿੱਚ ਔਰ ਜਿਹੜੀ ਚੰਡੀਗੜ੍ਹ ਦੇ ਨੇੜੇ ਨੇੜੇ ਪਬਲਿਕ ਦੇ ਵਿੱਚ ਇਹੀ ਫਰਕ ਦੇਖਿਆ ਗਿਆ ਵੀ ਤਕਰੀਬਨ 90% ਜਿਹੜਾ ਬੰਦਾ ਉਹ ਇੱਥੇ ਸੱਚ ਬੋਲਦਾ ਹੈਗਾ। ਜੇ ਲੜੋਗੇ ਤੇ ਦੱਸੋਗੇ ਵੀ ਹਾਂ ਵੀ ਸਰ ਅਸੀਂ ਲੜੇ ਹੈਗੇ ਹਾਂ, ਵੀ ਸਾਡਾ ਰਾਜੀਨਾਮਾ ਹੁੰਦਾ ਹੈ, ਸਾਡਾ ਰਾਜੀਨਾਮਾ ਨਹੀਂ ਹੁੰਦਾ, ਵੀ ਅਸੀਂ ਇਹਨੂੰ ਕੁੱਟ ਕੇ ਹੀ ਰਾਜੀਨਾਮਾ ਕਰਨਾ ਹੈਗਾ। ਇਹ ਤੁਹਾਡੇ ਲੋਕਾਂ ਦੀ ਖਾਸੀਅਤ ਹੈਗੀ ਵੀ ਤੁਸੀਂ ਸੱਚ ਬੋਲਦੇ ਹੈਗੇ ਹੋ। ਇਹ ਚੀਜ਼ ਸਾਨੂੰ ਉਸ ਪਾਸੇ ਨਹੀਂ ਮਿਲੀ ਆ। ਉਹਨਾਂ ਨੇ ਉਸੀ ਬੰਦੇ ਦਾ ਸਾਥ ਦੇਣਾ ਵੀ ਜਿਹੜਾ ਉੱਥੇ ਬੰਦਾ ਕੁਰਸੀ ਤੇ ਬੈਠਾ ਹੈਗਾ। ਜਲਾਲਾਬਾਦ ਵੀ ਮੈਂ ਇੱਥੇ ਰਿਹਾ ਹੈਗਾ, ਫਾਜ਼ਿਲਕਾ ਵੀ ਮੈਂ ਰਿਹਾ ਹੈਗਾ, ਬਾਰਡਰ ਏਰੀਆ 'ਚ ਬੜੀ ਵਧੀਆ ਨੌਕਰੀ ਕੀਤੀ ਹੈਗੀ ਹੈ। ਇਸੀ ਵਾਸਤੇ ਕਾਮਯਾਬ ਹੋਇਆ ਵੀ ਤੁਸੀਂ ਹਰ ਬੰਦੇ ਨੇ ਆ ਕੇ ਸਾਨੂੰ ਆ ਕੇ ਚੀਜ਼ਾਂ ਦੱਸੀਆਂ ਨੇ। ਜਿਸ ਤਰ੍ਹਾਂ ਪਹਿਲੇ ਪੁਲਿਸ ਕੋਲ ਬੰਦਾ ਨਹੀਂ ਸੀ ਜਾਂਦਾ ਤੇ ਹੁਣ ਆ ਕੇ ਦੱਸਦੇ ਨੇ ਵੀ ਸਰ ਇੱਥੇ ਸਾਨੂੰ ਆਹ ਪ੍ਰੋਬਲਮ ਆ ਰਹੀ ਹੈ, ਉਹਦੇ ਵਿੱਚ ਭਾਵੇਂ ਚਿੱਟੇ ਦਾ ਲੈ ਲਓ, ਉਹਦੇ ਵਿੱਚ ਭਾਵੇਂ ਤੁਹਾਡੀ ਫੈਮਿਲੀ ਪ੍ਰੋਬਲਮ ਹੈਗੀ ਹੈ, ਉਹਦੇ ਵਿੱਚ ਭਾਵੇਂ ਤੁਹਾਡੇ ਘਰ ਦਾ ਕੋਈ ਹੈਗਾ ਤੇ ਉਹ ਵੀ ਸਾਨੂੰ ਅੰਦਰ ਦਿਲ ਹੁੰਦਾ ਵੀ ਨਹੀਂ ਯਾਰ, ਇਹਨੇ ਸਾਨੂੰ ਇੰਨੀ ਮਦਦ ਕੀਤੀ ਹੈ, ਇਹਦੀ ਇਸ ਪਾਸੇ ਵੀ ਅਸੀਂ ਹੈਲਪ ਕਰੀਏ। ਕੋਸ਼ਿਸ਼ ਹਰ ਪਾਸੇ ਅਸੀਂ ਹੁਣ ਪਿੱਛੇ ਜਿਹੜਾ ਤੁਸੀਂ ਦੇਖਿਆ ਹੋਵੇਗਾ ਵੀ ਚਲੋ ਸਰਕਾਰੀ ਕੰਮ ਜਿਹੜਾ ਅਸੀਂ ਕਰਨਾ ਉਹ ਕਰਨਾ ਹੀ ਹੈਗਾ। ਅਸੀਂ ਇੱਕ ਗਾਣਾ ਵੀ ਬੜਾ ਵਧੀਆ ਰਿਲੀਜ਼ ਕਰਾਇਆ ਹੈਗਾ, ਉਹਦੇ 'ਚ ਸਾਡੀ ਬੜੀ ਮਿਹਨਤ ਲੱਗੀ ਹੈਗੀ ਹੈ। ਜੇ ਤੁਸੀਂ ਕਹਿੰਦੇ ਤਾਂ ਤੁਹਾਨੂੰ ਭਲਾ ਗਾਣਾ ਸੁਣਾ ਦਈਏ ਇੱਥੇ ਬੈਠੇ ਸੈੱਟ ਦੇ ਉੱਪਰ ਤੁਹਾਨੂੰ ਸੁਣਾ ਦਿੰਦੇ ਹਾਂ, ਤੁਸੀਂ ਦੇਖੋਗੇ ਉਹਦੀ ਆਵਾਜ਼ ਕਿਹੋ ਜਿਹੀ ਹੈ, ਉਹਦੇ ਬੋਲ ਕਿਹੋ ਜਿਹੇ ਨੇ। ਔਰ ਜੇ ਤੁਸੀਂ ਅੱਖਾਂ ਬੰਦ ਕਰਕੇ ਉਹਨੂੰ ਦੇਖੋਗੇ, ਤੁਹਾਡੇ ਅੱਖਾਂ 'ਚੋਂ ਹੰਝੂ ਵੀ ਨਿਕਲ ਜਾਣਗੇ। ਮਾਂ ਰੋਂਦੀ ਕਿੱਦਾਂ ਜਿਸ ਵੇਲੇ ਉਹਦਾ ਜਿਹੜਾ ਹੈਗਾ ਬੇਟਾ ਹੈਗਾ, ਬਾਪ ਉਹਦਾ ਹੈ ਨਹੀਂ ਮੁੰਡੇ ਦਾ, ਮਾਂ ਇਕੱਲੀ ਉਹਨੂੰ ਪਾਲਦੀ ਹੈ, ਉਹ ਕਿੱਦਾਂ ਰੋਂਦੇ।